ਮੈਂ ਕਹਿੰਦਾ ਪੰਜਾਬ ਦੇ ਵਿੱਚ ਫੈਕਟਰੀਆਂ ਲੱਗਣ ਜਿਹਦੇ ਨਾਲ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਜਿਹੜੀਆਂ ਸਾਡੇ ਵਾਤਾਵਰਨ ਨੂੰ ਨਾ ਖਰਾਬ ਕਰਨ, ਜਿਹੜੀਆਂ ਸਾਨੂੰ ਰੁਜ਼ਗਾਰ ਦੇਣ, ਉਹ ਫੈਕਟਰੀਆਂ ਲੱਗਣ। ਮੇਰੇ ਨਾਲ ਇਹ ਘਟਨਾ ਵਾਪਰੀ ਹੋਈ ਆ। ਮੇਰੀ ਮਾਂ ਨੂੰ ਕੈਂਸਰ ਹੋ ਗਿਆ ਸੀ, ਮੇਰੀ ਮਾਂ ਕੈਂਸਰ ਨਾਲ ਡੈਥ ਹੋ ਗਈ ਅੱਜ ਤੋਂ 7-8 ਸਾਲ ਪਹਿਲਾਂ। ਸਾਨੂੰ ਉਸ ਸਮੇਂ ਪਤਾ ਲੱਗਿਆ ਜਦੋਂ ਲਾਸਟ ਸਟੇਜ ਦੇ ਵਿੱਚ ਮੇਰੀ ਮਾਂ ਪਹੁੰਚ ਗਈ ਸੀਗੀ। ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਭਰਾਵੋ, ਜੇਕਰ ਅਸੀਂ ਧਰਤੀ ਮਾਂ ਨੂੰ ਬਚਾਉਣਾ ਤਾਂ ਵੱਧ ਤੋਂ ਵੱਧ ਦਰਖਤ ਲਾਉਣ ਦੀ ਜ਼ਰੂਰਤ ਆ।
ਕੀ ਲੱਗਦਾ ਜੇ ਆਪਾਂ ਗੱਲ ਕਰੀਏ, ਲੱਖੇ ਨੇ ਤਾਂ ਆਪਣੇ ਸੀਐਮ ਉਮੀਦਵਾਰ ਚੁਣ ਲਏ ਅੰਮ੍ਰਿਤਪਾਲ, ਕੀ ਲੱਗਦਾ ਸਿਆਸਤ ਦੇ ਵਿੱਚ ਆ ਕੇ ਜੋ ਲੱਖੇ ਨੇ ਕੀਤਾ ਸਹੀ ਆ?
ਲੱਖੇ ਦਾ ਆਪਣਾ ਫੈਸਲਾ, ਲੱਖਾ ਵਧੀਆ, ਚਲੋ ਉਹ ਇੱਕ ਕੋਈ ਨੈਸ਼ਨਲ ਪਾਰਟੀ ਨਾਲ ਨਹੀਂ ਜੁੜਿਆ ਹਨਾ, ਪੰਜਾਬ ਦੀ ਇੱਕ ਖੇਤਰੀ ਪਾਰਟੀ ਨਾਲ ਜੁੜਿਆ।
2027 ਆ ਗਿਆ, ਕਿਤੇ ਨਾ ਕਿਤੇ ਭਾਨੇ ਤੇ ਤਾਂ ਅੱਖ ਕਿਸੇ ਸਿਆਸੀ ਆਗੂ ਦੀ, ਸਿਆਸੀ ਪਾਰਟੀ ਤਾਂ।
ਮੈਂ ਤੈਨੂੰ ਕਹਿਣਾ ਵੀ ਮੇਰੇ ਤਿੰਨ ਜਿਹੜੀਆਂ ਦੋ ਤਿੰਨ ਪਾਰਟੀਆਂ ਨੇ, ਸਾਰੀਆਂ ਸਟਰੀਮ ਪਾਰਟੀਆਂ ਨੇ, ਮੇਰੇ ਕੋਲ ਪ੍ਰੂਫ ਪਏ ਨੇਗੇ, ਸਾਡੇ ਨਾਲ ਜੁਆਇਨ ਕਰ ਲਓ, ਸਾਡੇ ਨਾਲ ਜੁਆਇਨ ਕਰ ਲਓ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਮਲੇਰਕੋਟਲਾ ਦੀ ਜੇਕਰ ਗੱਲ ਕਰੀਏ ਤਾਂ ਸਮਾਜ ਸੇਵੀਆਂ ਵੱਲੋਂ ਲਗਾਤਾਰ ਲੋਕ ਭਲਾਈ ਦੇ ਕੰਮ ਜਿਹੜੇ ਨੇ ਉਹ ਕੀਤੇ ਜਾਂਦੇ ਨੇ। ਅੱਜ ਵੀ ਵਰਲਡ ਕੈਂਸਰ ਆਰਗੇਨਾਈਜੇਸ਼ਨ ਵੱਲੋਂ ਜਿਹੜਾ ਹੈਗਾ ਅੱਜ ਕੈਂਪ ਲਾਇਆ ਗਿਆ ਕੈਂਸਰ ਦਾ ਤੇ Bhana Sidhu ਵੀ ਆਇਆ। ਕਿਵੇਂ ਦੇਖਦੇ ਹੋ ਜਦੋਂ ਲੋਕ ਭਲਾਈ ਦੇ ਕੈਂਪ ਲੱਗਦੇ ਨੇ ਜਾਂ ਇਹੋ ਜਿਹੇ ਕਾਰਜ ਹੁੰਦੇ ਨੇ ਜਾਂ ਨੌਜਵਾਨ ਅੱਗੇ ਆਉਂਦੇ ਨੇ, ਲੱਗਦਾ ਕਿ ਬਹੁਤ ਵਧੀਆ ਉਪਰਾਲਾ ਜੀ?
ਦੇਖੋ ਜੀ, ਮੇਰੇ ਨਾਲ ਮੇਰੇ ਬਹੁਤ ਹੀ ਛੋਟੇ ਭਰਾ ਤੇ ਪਰਮ ਮਿੱਤਰ ਇੱਧਰ ਕਾਫਲੇ ਪ੍ਰਧਾਨ ਜੀ ਖੜ੍ਹੇ ਨੇ, ਇੱਧਰ ਗੁਰਪ੍ਰੀਤ ਬਾਈ ਖੜ੍ਹਾ। ਇਹਨਾਂ ਵੱਲੋਂ ਲਗਾਤਾਰ ਹੀ ਜਿਹੜਾ ਕਿ ਸੇਵਾਵਾਂ ਜਾਰੀ ਰਹਿੰਦੀਆਂ ਨੇਗੀਆਂ। ਆ ਪਿਛਲੇ ਦਿਨ ਹੀ ਇਹ ਵਿਆਹ ਕਰਕੇ ਹਟੇ ਨੇਗੇ 7 ਲੋੜਵੰਦ ਕੁੜੀਆਂ ਦੇ, ਤੇ ਅੱਜ ਜਿਹੜਾ ਇਹਨਾਂ ਨੇ ਸਾਰਿਆਂ ਨੇ ਵਰਲਡ ਕੇਅਰ ਦੀ ਕੈਂਸਰ ਦੀ ਟੀਮ ਨੂੰ ਬੁਲਾ ਕੇ ਸਾਰੇ ਨਾਲ ਨਾਲ ਪਿੰਡਾਂ ਦੇ ਲੋਕਾਂ ਦਾ ਟੈਸਟ ਕਰਵਾਇਆ। ਅਨੇਕਾਂ ਲੋਕ ਜਿਹੜਾ ਕਿ ਇਸ ਕੈਂਪ ਦਾ ਫਾਇਦਾ ਲੈ ਰਹੇ ਨੇਗੇ। ਇਸ ਕਰਕੇ ਇਹ ਜਿਹੜਾ ਕੈਂਪ ਹਰ ਇੱਕ ਪਿੰਡ ਦੇ ਵਿੱਚ ਹੋਣਾ ਵੀ ਜ਼ਰੂਰੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦੋਨਾਂ ਸਾਰੇ ਨੌਜਵਾਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਦੂਜੇ ਨੰਬਰ 'ਤੇ ਧੰਨਵਾਦ ਕਰਨਾ ਚਾਹੁੰਦਾ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਦਾ, ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਛੱਡੋ ਪੂਰੀ ਭਾਰਤ ਦੇ ਵਿੱਚ ਬੀੜਾ ਚੱਕਿਆ ਹੋਇਆ ਕਿ ਜਿਹੜੀ ਕੈਂਸਰ ਦੀ ਨਾਮੁਰਾਦ ਜਿਹੜੀ ਬਿਮਾਰੀ ਹੈ, ਇਹਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਤੇ ਲੋਕਾਂ ਨੂੰ ਇਹਦੇ ਟੈਸਟ ਨੇ ਜਿਹੜੇ ਹਜ਼ਾਰਾਂ ਦੇ ਵਿੱਚ ਹੁੰਦੇ ਨੇ ਉਹ ਸਾਰੇ ਫ੍ਰੀ ਦੇ ਵਿੱਚ ਕੀਤੇ ਜਾਂਦੇ ਨੇਗੇ। ਇਸ ਕਰਕੇ ਦੇਖੋ, ਕੈਂਸਰ ਦੇ ਸਭ ਤੋਂ ਵੱਡੀ ਜਿਹੜੀ ਕਿ ਸਾਨੂੰ ਲੋਕਾਂ ਨੂੰ ਜਿਹੜੀ ਕਿ ਇਹ ਕੈਂਸਰ ਦੀ ਟੀਮ ਜਾਗਰੂਕ ਕਰ ਰਹੀ ਹੈ। ਨਾਲ ਸਾਡੇ ਨੌਜਵਾਨਾਂ ਵੱਲੋਂ ਵੀ ਇੱਕ ਬੇਨਤੀ ਆ ਕਿ ਜਿਹੜਾ ਪਾਣੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਤਿੰਨ ਚੀਜ਼ਾਂ ਨੇਗੀਆਂ। ਇਹਨਾਂ ਤਿੰਨ ਚੀਜ਼ਾਂ ਦੇ ਸਰੀਰ ਦੇ ਵਿੱਚ ਸਭ ਤੋਂ ਵੱਡੀ ਮਹੱਤਤਾ ਹੈ। ਇਹਨਾਂ ਤਿੰਨਾਂ ਚੀਜ਼ਾਂ ਨੂੰ ਬਚਾਉਣਾ ਬੜਾ ਜ਼ਰੂਰੀ ਹੈ। ਅੱਜ ਪੰਜਾਬ ਦਾ ਜਿਹੜਾ ਪਾਣੀ ਹੈ, ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਮੀਡੀਆ ਦੀਆਂ ਰਿਪੋਰਟਾਂ ਨੇਗੀਆਂ ਕਿ ਪੰਜਾਬ ਦੇ ਵਿੱਚ ਸਾਰੇ ਦੇ ਵਿੱਚ ਯੂਰੇਨੀਅਮ ਘੁਲ ਚੁੱਕਿਆ, ਹਰ ਇੱਕ ਘਰ ਦੇ ਵਿੱਚ ਫਿਲਟਰ ਆ। ਇਹ ਜਿਹੜੀ ਅਸੀਂ ਪਾਣੀ ਦੀ ਦੁਰਵਰਤੋਂ ਕਰ ਰਹੇ ਹਾਂ ਜਾਂ ਪਾਣੀ ਨੂੰ ਪ੍ਰਦੂਸ਼ਿਤ ਕਰ ਰਹੇ ਹਾਂ, ਇਹਦੇ ਲਈ ਸਾਨੂੰ ਆਪ ਨੂੰ ਲਾਮਬੰਦ ਹੋਣਾ ਪੈਣਾ, ਜਾਗਰੂਕ ਹੋਣਾ ਪੈਣਾ। ਪਾਣੀ ਸਾਡਾ ਪਿਤਾ ਹੈ, ਧਰਤੀ ਸਾਡੀ ਮਾਂ ਹੈ, ਹਵਾ ਸਾਡਾ ਗੁਰੂ ਹੈ। ਇਹਨਾਂ ਤਿੰਨਾਂ ਚੀਜ਼ਾਂ ਨੂੰ ਬਚਾਉਣਾ ਬੜਾ ਜ਼ਰੂਰੀ ਹੈ। ਅੱਜ ਤੋਂ ਜੇ ਅਸੀਂ ਕੁਝ ਸਾਲ ਪਹਿਲਾਂ ਦੀ ਨਿਗਾਹ ਮਾਰੀਏ ਤਾਂ ਇੰਨੀਆਂ ਬਿਮਾਰੀਆਂ ਹੈ ਨਹੀਂ ਸੀ, ਲੋਕ ਟੋਭਿਆਂ 'ਚੋਂ ਪਾਣੀ ਪੀ ਲੈਂਦੇ ਸੀਗੇ, ਪਰ ਅੱਜ ਘਰਾਂ ਦੇ ਵਿੱਚ ਵੀ ਫਿਲਟਰ ਲਾਉਣਾ ਪੈ ਰਿਹਾ ਸਾਫ਼ ਪਾਣੀ ਲਈ। ਇਹਦੇ ਲਈ ਸਾਨੂੰ ਸਾਰਿਆਂ ਨੂੰ ਆਪ ਨੂੰ ਵੀ ਸੋਚਣਾ ਪੈਣਾ। ਅੱਜ ਕੈਂਸਰ ਦੀ ਬਿਮਾਰੀ ਬਹੁਤ ਜ਼ਿਆਦਾ ਵੱਧ ਚੁੱਕੀ ਆ। ਨਾਲ ਹੁੰਦੇ ਜਿਹੜੀ ਕਿ ਮੈਂ ਤੁਹਾਨੂੰ ਇਹ ਗੱਲ ਘਟਨਾ ਦੱਸ ਦੇਣਾ ਚਾਹੁੰਦਾ ਭਰਾਵੋ, ਮੇਰੇ ਨਾਲ ਇਹ ਘਟਨਾ ਵਾਪਰੀ ਹੋਈ ਆ। ਮੇਰੀ ਮਾਂ ਨੂੰ ਕੈਂਸਰ ਹੋ ਗਿਆ ਸੀ, ਮੇਰੀ ਮਾਂ ਕੈਂਸਰ ਨਾਲ ਡੈਥ ਹੋ ਗਈ ਅੱਜ ਤੋਂ 7-8 ਸਾਲ ਪਹਿਲਾਂ। ਸਾਨੂੰ ਉਸ ਸਮੇਂ ਪਤਾ ਲੱਗਿਆ ਜਦੋਂ ਲਾਸਟ ਸਟੇਜ ਦੇ ਵਿੱਚ ਮੇਰੀ ਮਾਂ ਪਹੁੰਚ ਗਈ ਸੀਗੀ।
ਅੱਜ ਜਿਹੜੇ ਆਹ ਕੈਂਪ ਲੱਗ ਰਹੇ ਨੇ, ਇਹ ਦੱਸ ਦਿੰਦੇ ਨੇ ਵੀ ਭਾਈ ਤੁਹਾਨੂੰ ਇੰਨੀ ਕੁ ਬਿਮਾਰੀ ਆ, ਤੁਹਾਡੀ ਬਿਮਾਰੀ ਨੇ ਸਰੀਰ 'ਚ ਫੈਲ ਚੁੱਕੀ ਆ, ਆਹ ਹਸਪਤਾਲ ਤੋਂ ਆਹ ਇਲਾਜ ਲੈ ਲਓ। ਇਸ ਕਰਕੇ ਇਹ ਜਿਹੜਾ ਬੜਾ ਜ਼ਰੂਰੀ ਆ ਵੀ ਜਦੋਂ ਭਾਈ ਲਾਸਟ ਸਟੇਜ 'ਤੇ ਪਹੁੰਚ ਗਏ, ਫਿਰ ਇਸ ਤੋਂ ਬਾਅਦ ਬਚਾਉਣਾ ਮਰੀਜ਼ ਨੂੰ ਬੜਾ ਔਖਾ ਹੋ ਜਾਂਦਾ। ਨਾਲ ਹੁੰਦੇ ਸਾਨੂੰ ਮੈਂ ਬੇਨਤੀ ਆ ਸਾਰੇ ਸਮਾਜ ਨੂੰ, ਸਾਰੇ ਪਿੰਡਾਂ ਦੇ ਲੋਕਾਂ ਨੂੰ, ਜੇਕਰ ਕੈਂਸਰ ਦੀ ਬਿਮਾਰੀ ਹੈ ਡਰਨ ਦੀ ਲੋੜ ਨਹੀਂ ਹੈਗੀ, ਇਹਦਾ ਇਲਾਜ ਕਰਾਉਣ ਦੀ ਜ਼ਰੂਰਤ ਆ। ਪਖੰਡਬਾਜ਼ ਤੋਂ ਬਾਹਰ ਸਾਨੂੰ ਬਾਹਰ ਆਉਣਾ ਚਾਹੀਦਾ, ਕਿਉਂਕਿ ਅਕਸਰ ਕੀ ਹੁੰਦਾ ਜਦੋਂ ਪਿੰਡਾਂ ਦੇ ਵਿੱਚ ਅਸੀਂ ਦੇਖਦੇ ਹਾਂ, ਮੈਂ ਸਾਰੇ ਪਿੰਡਾਂ 'ਚ ਵਿਚਰਦਾ, ਕੋਈ ਕਹਿੰਦਾ ਦੇਸੀ ਦਵਾਈ ਲੈ ਲਓ ਜੀ, ਕੋਈ ਕਹਿੰਦਾ ਬਾਬੇ ਤੋਂ ਥੌਲਾ ਪਵਾ ਲਓ ਜੀ, ਕੋਈ ਕਹਿੰਦਾ ਪਾਣੀ ਕਰਾ ਲਓ, ਕੋਈ ਕਹਿੰਦਾ ਕੁਛ ਕਰਾ ਲਓ ਜੀ। ਇਹ ਸਭ ਹੈਗਾ ਪਖੰਡਵਾਦ। ਮੇਰੀ ਬੇਨਤੀ ਆ, ਇਹ ਬਿਮਾਰੀ ਨਾਲ ਮੈਂ ਆਪਣੀ ਮਾਂ 2 ਸਾਲ ਸਿਰਫ ਡਾਕਟਰੀ ਇਲਾਜ ਨਾਲ ਬਚਾ ਕੇ ਰੱਖੀ ਆ। ਸਾਨੂੰ ਬੜੇ ਭਰਮ ਭੁਲੇਖਿਆਂ 'ਚ ਪਾਉਂਦੇ ਰਹਿੰਦੇ ਸੀ ਜਦੋਂ ਆ ਜਾਂਦੇ ਸੀਗੇ, ਇੱਥੇ ਸਰ ਇੱਥੇ ਦਵਾਈ ਜੀ, ਇੱਥੇ ਦਵਾਈ ਆ। ਪਿਛਲੇ ਦਿਨਾਂ ਦੇ ਵਿੱਚ ਇੱਕ ਤੁਸੀਂ ਵੀਡੀਓ ਦੇਖੀ ਹੋਣੀ ਆ, ਬਠਿੰਡੇ ਤੇ ਪਤਾ ਨਹੀਂ ਮਾਨਸਾ ਕੋਲੇ ਤੇ ਸੀਗੇ, ਉਹਨੇ ਇੰਨੀਆਂ ਦੇਸੀ ਦਵਾਈਆਂ ਤਿਆਰ ਕਰਕੇ ਦਿੱਤੀਆਂ ਜੀ, ਕੈਂਸਰ ਦੀਆਂ ਦਿੱਤੀਆਂ ਹੋਈਆਂ ਕੈਂਸਰ ਦੀਆਂ ਦਵਾਈਆਂ ਤਿਆਰ ਕਰਕੇ ਪਤਾ ਨਹੀਂ 15-20 ਹਜ਼ਾਰ ਰੁਪਏ ਲੈ ਲਿਆ ਉਹਨਾਂ ਤੋਂ। ਫਿਰ ਉਹਨਾਂ ਦੀ ਵੱਡੇ ਪੱਧਰ 'ਤੇ ਲੜਾਈ ਹੋਈ। ਉਹ ਪਖੰਡੀ ਆਪਦੀ ਇੱਕ ਦੁਕਾਨ ਚਲਾ ਰਿਹਾ ਸੀਗਾ ਕੋਈ ਵੈਦ। ਦੇਖੋ, ਇਹ ਜਿਹੜੇ ਡਾਕਟਰ ਨੇਗੇ, ਹੁਣ ਕੈਂਸਰ ਦੀ ਇਹ ਬਹੁਤ ਭਿਆਨਕ ਬਿਮਾਰੀ ਹੈ, ਇਹਨਾਂ ਨੇ ਕਿੰਨੀ ਕਿੰਨੀ ਪੜ੍ਹਾਈ ਕਰਕੇ ਸਰਚ ਕਰਕੇ ਡਾਕਟਰ ਬਣੇ ਨੇਗੇ, ਇੱਕ ਘਰੇ ਬੈਠੀ ਡਾਕਟਰ ਬਣ ਜਾਂਦੇ ਨੇਗੇ। ਇਸ ਕਰਕੇ ਮੇਰੀ ਬੇਨਤੀ ਇਹ ਆ ਵੀ ਇਸ ਪਖੰਡਬਾਜ਼ ਦੇ ਵਿੱਚ ਨਾ ਪਿਓ, ਡਾਕਟਰੀ ਇਲਾਜ ਕਰਾਇਓ। ਮੇਰੀ ਲੋਕਾਂ ਨੂੰ ਬੇਨਤੀ ਆ, ਜੇ ਸਾਡੇ ਗੁਰੂਆਂ ਪੀਰਾਂ ਦੇ ਵੀ ਡਾਕਟਰੀ ਇਲਾਜ ਦੀ ਜਿਹੜੀ ਉਹਨਾਂ ਨੇ ਸਹਾਇਤਾ ਲੈਤੀ ਆ, ਇਸ ਆਯੁਰਵੈਦਿਕ ਦੀ ਸਹਾਇਤਾ ਲੈਤੀ ਆ, ਇਸ ਕਰਕੇ ਮੇਰੀ ਇਹੀ ਬੇਨਤੀ ਆ ਵੀ ਭਰਾਵੋ ਇਸ ਬਿਮਾਰੀ ਪ੍ਰਤੀ ਸੁਚੇਤ ਹੋ। ਤੇ ਨਾਲ ਮੈਂ ਇਹਨਾਂ ਦਾ ਦੁਬਾਰਾ ਫਿਰ ਇਹਨਾਂ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਆਸਟ੍ਰੇਲੀਆ ਤੋਂ ਸਾਡੇ ਨੌਜਵਾਨ ਆਏ ਹੋਏ ਨੇਗੇ ਜੀ, ਇਹਨਾਂ ਨੇ ਪਹਿਲਾਂ ਧੀਆਂ ਦੇ ਵਿਆਹ ਕਰੇ, ਕਾਫਲੇ ਪ੍ਰਧਾਨ ਆ, ਬੜਾ ਸਮਾਜ ਵਿਚਰ ਰਿਹਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਮੈਂ ਕਰਨਾ ਚਾਹੁੰਦਾ।
ਪਰ ਗੱਲ ਆਪਾਂ ਕਰ ਰਹੇ ਹਾਂ ਕੈਂਸਰ ਦੀ, ਪਰ ਪਿਛਲੇ ਦਿਨ ਰਿਪੋਰਟ ਆਈ ਹੈ ਕਿ ਸੰਗਰੂਰ ਜ਼ਿਲ੍ਹੇ ਦੀ ਮਿੱਟੀ ਸਭ ਤੋਂ ਜ਼ਿਆਦਾ ਪ੍ਰਦੂਸ਼ਿਤ ਹੈ ਤੇ ਸਭ ਤੋਂ ਜ਼ਿਆਦਾ ਕੈਮੀਕਲ ਉਸ ਮਿੱਟੀ ਵਿੱਚ ਪਾਏ ਗਏ ਨੇ।
ਹਾਂਜੀ,
ਇੱਕ ਵੱਡਾ ਫਿਰ ਕਿਸਾਨਾਂ ਨੂੰ ਨਹੀਂ ਲੱਗਦਾ ਕਿ ਇਹ ਜ਼ਹਿਰਾਂ ਜਿਹੜੇ ਘੋਲ ਰਹੇ ਨੇ ਜੋ ਲੋਕ ਉਹਨਾਂ ਦਾ ਸੇਵਨ ਕਰ ਰਹੇ ਨੇ?
ਇਹਦੇ ਲਈ ਗੱਲ ਪਤਾ ਕੀ ਆ ਬਾਈ ਜੀ, ਪਿਛਲੇ ਦਿਨਾਂ ਦੀ ਇੱਕ ਰਿਪੋਰਟ ਪੜ੍ਹਿਓ ਤੁਸੀਂ, ਬੜੇ ਵਧੀਆ ਪੱਤਰਕਾਰ ਦੀ ਆ, ਕਹਿੰਦਾ ਵੀ ਜਿਹੜਾ ਕਿ ਪੰਜਾਬ ਦੀ ਜਿਹੜੀ ਧਰਤੀ ਆ, ਪੂਰੇ ਦੇਸ਼ ਦੀ ਗੱਲ ਕਰੀਏ, ਪੂਰੇ ਦੇਸ਼ ਦੇ ਜਿਹੜੇ ਸੂਬਿਆਂ ਦੇ ਵਿੱਚੋਂ ਰੈੱਡ ਕੈਟਾਗਰੀ ਜਿਹੜੇ ਫੈਕਟਰੀਆਂ ਨੇ ਉਹ ਬੈਨ ਕੀਤੀਆਂ ਗਈਆਂ ਨੇਗੀਆਂ। ਉਹ ਸਭ ਤੋਂ ਵੱਧ ਫੈਕਟਰੀਆਂ ਜਿਹੜੀਆਂ ਡਾਈਂਗ ਫੈਕਟਰੀ ਨੇ ਉਹ ਪੰਜਾਬ ਦੇ ਵਿੱਚ ਲੱਗੀਆਂ ਹੋਈਆਂ ਨੇ। ਜੇ ਅਸੀਂ ਕਿਸਾਨ ਦੀ ਗੱਲ ਕਰੀਏ, 2 ਫੁੱਟ ਤੋਂ ਥੱਲੇ ਉਹ ਜ਼ਮੀਨ ਦੂਸ਼ਿਤ ਨਹੀਂ ਕਰ ਸਕਦਾ। ਜਿਹੜਾ ਜ਼ਮੀਨ ਦੇ ਵਿੱਚ ਧਰਤੀ ਦੇ ਵਿੱਚ 200-200 250-250 ਫੁੱਟ ਤੱਕ ਜਿਹੜਾ ਯੂਰੇਨੀਅਮ ਪਾਉਣਾ, ਉਹਦੇ ਨਾਲ ਜਿਹੜੀ ਧਰਤੀ ਪ੍ਰਦੂਸ਼ਿਤ ਹੁੰਦੀ ਆ, ਉਹਦੇ ਨਾਲ ਪਾਣੀ ਜਿਹੜਾ ਖਰਾਬ ਹੁੰਦਾ। ਅੱਜ ਇਹ ਲੁਧਿਆਣੇ ਦੀ ਗੱਲ ਕਰੀਏ, ਉਹ ਡਾਇਨਿੰਗ ਫੈਕਟਰੀਆਂ ਨੇ ਜਿਹੜਾ ਪੂਰਾ ਕੈਮੀਕਲ ਬੁੱਢਾ ਦਰਿਆ ਦੇ ਬੁੱਢਾ ਨਾਲੇ ਦੇ ਵਿੱਚ ਘੁਲ ਰਿਹਾ, ਉਹ ਸਾਰਾ ਕੈਂਸਰ ਹੀ ਆ ਜੀ, ਕਾਲਾ ਪੀਲੀਆ ਹੀ ਆ, ਉਹ ਬਿਮਾਰੀਆਂ ਨੇ ਸਾਰੀਆਂ ਜੀ। ਜੇ ਅਸੀਂ ਗੱਲ ਕਰੀਏ ਸਾਡੇ ਇਲਾਕੇ ਦੇ ਵਿੱਚ 20 ਕਿਲੋਮੀਟਰ ਤੱਕ ਜਦੋਂ ਸਵੇਰੇ ਅਸੀਂ ਹਵਾ ਲੈਂਦੇ ਹਾਂ, ਪੂਰੀ ਹਵਾ ਦੂਸ਼ਿਤ ਹੁੰਦੀ ਆ ਉਹ ਸਾਰੀ। ਤੁਸੀਂ ਉੱਥੇ ਜਾ ਕੇ ਪੋਲੂਸ਼ਨ ਬੋਰਡ ਤੋਂ ਜਾ ਕੇ ਚੈੱਕ ਕਰਾ ਲਿਓ ਜੀ, ਉਹ ਕੀ ਉਹ ਪੋਲੂਸ਼ਨ ਬੋਰਡ ਦੀਆਂ ਰਿਪੋਰਟਾਂ ਸਹੀ ਆਉਣਗੀਆਂ? ਨਹੀਂ ਆਉਂਦੀਆਂ ਜੀ। ਇਸ ਕਰਕੇ ਉਹ ਫੈਕਟਰੀਆਂ ਸਾਨੂੰ ਮਾਰਨ ਤੁਲੀਆਂ ਹੋਈਆਂ ਨੇ ਜੀ। ਪਿਛਲੇ ਦਿਨਾਂ ਦੇ ਵਿੱਚ ਅਸੀਂ, ਮੇਰੇ ਕੋਲੇ ਰਾਜਸਥਾਨ ਦੇ ਲੋਕ ਆ ਗਏ ਅੱਜ ਤੋਂ ਕਾਫੀ ਸਾਲ ਪਹਿਲਾਂ, ਅਸੀਂ ਯੁੱਧ ਸ਼ੁਰੂ ਕਰਾਇਆ ਉੱਥੇ, ਕੈਮੀਕਲ ਫੈਕਟਰੀ ਦਾ ਵਿਰੋਧ ਕੀਤਾ ਜੀ।
ਉਹ ਬੰਦ ਕਰਵਾਈ ਫੈਕਟਰੀ। ਇਹ ਜਿਹੜੀਆਂ ਕਿ ਅਸਲ ਦੇ ਵਿੱਚ ਕਿਸਾਨ ਨਾਲੋਂ ਤਾਂ ਜਿਹੜੀਆਂ ਵੱਧ, ਜਿਹੜਾ ਸਭ ਤੋਂ ਵੱਧ ਦੂਸ਼ਿਤ, ਮੈਂ ਕਹਿੰਦਾ ਪੰਜਾਬ ਦੇ ਵਿੱਚ ਫੈਕਟਰੀਆਂ ਲੱਗਣ ਜਿਹਦੇ ਨਾਲ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਜਿਹੜੀਆਂ ਸਾਡੇ ਵਾਤਾਵਰਨ ਨੂੰ ਨਾ ਖਰਾਬ ਕਰਨ, ਜਿਹੜੀਆਂ ਸਾਨੂੰ ਰੁਜ਼ਗਾਰ ਦੇਣ, ਉਹ ਫੈਕਟਰੀਆਂ ਲੱਗਣ। ਬੜੀਆਂ ਇਹੋ ਜਿਹੀਆਂ ਫੈਕਟਰੀਆਂ ਨੇਗੀਆਂ, ਫੂਡ ਦੀ ਗੱਲ ਕਰੀਏ ਅਸੀਂ, ਹੋਰ ਜਿਹੜੀਆਂ ਕਿ ਕਈ ਫੈਕਟਰੀਆਂ ਨੇ ਜਿਹਨਾਂ ਨਾਲ ਵਾਤਾਵਰਨ ਦੂਸ਼ਿਤ ਨਹੀਂ ਹੁੰਦਾ। ਪਰ ਸਾਡੇ ਪੰਜਾਬ ਦੇ ਵਿੱਚ ਜਿਹੜਾ ਕਿ ਅੱਜ ਕੈਂਸਰ ਫੈਲਣ ਦਾ ਕਾਰਨ ਹੀ ਆ ਕਿ ਜਿਹੜੀਆਂ ਪੂਰੇ ਦੇਸ਼ ਦੇ ਵਿੱਚੋਂ, ਪੂਰੇ ਸਟੇਟਾਂ ਦੇ ਵਿੱਚੋਂ, ਪੂਰੇ ਸੂਬਿਆਂ ਦੇ ਵਿੱਚੋਂ ਫੈਕਟਰੀਆਂ ਬੈਨ ਕੀਤੀਆਂ ਹੋਈਆਂ ਨੇ, ਉਹ ਫੈਕਟਰੀਆਂ ਸਾਡੇ ਪੰਜਾਬ ਦੇ ਵਿੱਚ ਲੱਗੀਆਂ ਹੋਈਆਂ ਨੇ ਜੀ। ਇਹਦਾ ਕਾਰਨ ਆ ਸਭ ਤੋਂ ਵੱਡਾ ਕੈਂਸਰ ਦਾ ਕਾਰਨ ਇੱਕ ਜਿਹੜੀ ਕਿ ਨਾਲ ਹੁੰਦੀ। ਮੈਂ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਹਵਾ ਗੁਰੂ ਦੀ ਮੈਂ ਗੱਲ ਕਰੀ ਆ, ਕਿਸਾਨਾਂ ਦੀ ਜਿਹੜੀ ਸਭ ਤੋਂ ਵੱਡੀ ਮੈਂ ਬੇਨਤੀ ਕਰਨਾ ਚਾਹੁੰਦਾ, ਜਿਹੜਾ ਅਸੀਂ ਦਰਖਤ ਵੱਢਤੇ, ਅੱਜ ਪੰਜਾਬ ਦੇ ਵਿੱਚ 33% ਰਕਬਾ ਦਰਖਤਾਂ ਹੇਠ ਚਾਹੀਦਾ। ਅੱਜ ਪੰਜਾਬ ਦੇ ਵਿੱਚ 2-3% ਦਰਖਤ ਰਕਬਾ ਜਿਹੜਾ ਦਰਖਤਾਂ ਹੇਠ ਹੈ। ਮੈਂ ਆਪਣੇ ਪਿੰਡ ਦੇ ਵਿੱਚ ਜੰਗਲ ਲਾਇਆ, ਬਾਗ ਲਾਇਆ, ਹੋਰ ਥਾਵਾਂ ਦੇ ਦਰਖਤ ਲਾਏ ਹੋਏ ਨੇ ਕਿ ਮੈਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਭਰਾਵੋ, ਜੇਕਰ ਅਸੀਂ ਧਰਤੀ ਮਾਂ ਨੂੰ ਬਚਾਉਣਾ ਤਾਂ ਵੱਧ ਤੋਂ ਵੱਧ ਦਰਖਤ ਲਾਉਣ ਦੀ ਜ਼ਰੂਰਤ ਹੈ। ਮੈਂ ਸਾਡੀ ਗੁਰਪ੍ਰੀਤ ਖੜਾ ਨਾਲ ਆਪਣਾ ਸਾਰੇ ਕਾਫਲੇ ਪ੍ਰਧਾਨ ਵਰਗੇ, ਮੈਂ ਉਹਨਾਂ ਨਾਲ ਸਲਾਹ ਕਰਦਾ ਹੁੰਦਾ ਸੀ, ਕਿਉਂਕਿ ਇਕੱਠੇ ਸਾਰੇ ਨੌਜਵਾਨ ਕੰਮ ਕਰਦੇ ਆ। ਮੈਂ ਕਿਹਾ ਯਾਰ, ਜੇਕਰ ਸਭ ਤੋਂ ਵੱਡੀ ਸੇਵਾ ਕਰਨੀ ਹੈ, ਆਪਾਂ ਇਸ ਧਰਤੀ ਮਾਂ ਨੂੰ ਬਚਾਉਣ ਲਈ ਦਰਖਤ ਲਾਈਏ, ਗ੍ਰੀਨਰੀ ਲਾਈਏ, ਜਿਹਦੇ ਨਾਲ ਪੰਛੀ ਸੇਫ ਰਹਿਣ ਤੇ ਸਾਨੂੰ ਸਾਹ ਲੈਣ ਲਈ, ਸਾਡੇ ਲਈ ਸਾਹ ਸੁਖਾਲਾ ਆਵੇ। ਦਰਖਤਾਂ ਦੀ ਸੇਵਾ ਸਭ ਤੋਂ ਵੱਡੀ ਸੇਵਾ ਜੇ ਅੱਜ ਦੇ ਸਮੇਂ ਦੇ ਵਿੱਚ ਆਪਾਂ ਦੇਖੀਏ। ਇਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਾਰਜ ਕਰਾਂਗੇ ਰਲ ਮਿਲ ਕੇ ਸਾਰੇ ਨੌਜਵਾਨ।
ਕੀ ਲੱਗਦਾ ਜੇ ਆਪਾਂ ਗੱਲ ਕਰੀਏ, ਲੱਖੇ ਨੇ ਤਾਂ ਆਪਣੇ ਸੀਐਮ ਉਮੀਦਵਾਰ ਚੁਣ ਲਏ ਅੰਮ੍ਰਿਤਪਾਲ, ਕੀ ਲੱਗਦਾ ਸਿਆਸਤ ਦੇ ਵਿੱਚ ਆ ਕੇ ਜੋ ਲੱਖੇ ਨੇ ਕੀਤਾ ਸਹੀ ਆ, ਜਾਂ ਤੁਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਿਆਸਤ ਦਾ ਐਲਾਨ ਕਰ ਸਕਦੇ
ਹਾਂਜੀ। ਨਹੀਂ ਨਹੀਂ, ਦੇਖੋ, ਗੱਲ ਅਸਲ ਦੇ ਵਿੱਚ ਜਿਹੜੀ ਸਿਆਸਤੀ ਰਾਜਨੀਤੀ ਦੀ ਗੱਲ ਆ ਗਈ, ਲੱਖੇ ਦਾ ਆਪਣਾ ਫੈਸਲਾ, ਲੱਖਾ ਵਧੀਆ, ਚਲੋ ਉਹ ਇੱਕ ਕੋਈ ਨੈਸ਼ਨਲ ਪਾਰਟੀ ਨਾਲ ਨਹੀਂ ਜੁੜਿਆ ਹਨਾ, ਪੰਜਾਬ ਦੀ ਇੱਕ ਖੇਤਰੀ ਪਾਰਟੀ ਨਾਲ ਜੁੜਿਆ। ਪਰ ਮੇਰੀ ਆਪਣੀ ਮਨਸ਼ਾ ਉਹ ਇਹ ਆ ਕਿ ਦੋ ਚੀਜ਼ਾਂ ਨੇਗੀਆਂ। ਦੇਖੋ ਜੀ, ਇੱਕ ਤਾਂ ਰਾਜਨੀਤੀ, ਇੱਕ ਹੈਗੀ ਆ ਸੇਵਾ। ਰਾਜਨੀਤੀ ਨਾਲ ਹਮੇਸ਼ਾ ਲੋਕਾਂ ਨੂੰ ਧੜਿਆਂ ਦੇ ਵਿੱਚ ਵੰਡਿਆ ਜਾਂਦਾ, ਜਿਹੜੀ ਰਾਜਕਰਤਾ ਸ਼੍ਰੇਣੀ ਉਹ ਧੜਿਆਂ ਦੇ ਵਿੱਚ ਵੰਡਦੇ ਆ, ਸੇਵਾ ਹਮੇਸ਼ਾ ਲੋਕਾਂ ਨੂੰ ਜੋੜਦੀ ਆ। ਮੇਰਾ ਹਜੇ ਜਿਹੜਾ ਸਾਰੇ ਨੌਜਵਾਨਾਂ ਨੂੰ ਲੈ ਕੇ ਪੰਜਾਬ ਪ੍ਰਤੀ, ਪੰਜਾਬ ਦੇ ਮੁੱਦਿਆਂ ਪ੍ਰਤੀ ਜਾਗਰੂਕ ਕਰਨਾ ਤੇ ਸੇਵਾ ਕਰਨੀ, ਮੇਰਾ ਅਸਲ ਦੇ ਵਿੱਚ ਅੰਦਰੋਂ ਮੇਰਾ ਮਨ ਇਹ ਕਹਿੰਦਾ ਵੀ ਮੈਂ ਲੋਕਾਂ ਨੂੰ ਵੰਡਾਂ ਨਾ, ਲੋਕਾਂ ਨੂੰ ਧੜਿਆਂ ਦੇ ਵਿੱਚ ਪਾੜਾਂ ਨਾ। ਲੋਕ ਤਾਂ ਪਹਿਲਾਂ ਇੰਨੇ ਧੜਿਆਂ ਦੇ ਵਿੱਚ, ਪੰਜ ਪੰਜ ਛੇ ਛੇ ਧੜਿਆਂ ਦੇ ਵਿੱਚ ਪੱਟੇ ਪਏ ਨੇ। ਕੋਈ ਕਹਿੰਦਾ ਮੈਂ ਕਾਂਗਰਸ ਵਾਲਾ, ਕੋਈ ਕਹਿੰਦਾ ਮੈਂ ਬੀਜੇਪੀ ਵਾਲਾ, ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ। ਲੋਕ ਤਾਂ ਵੰਡ ਤੇ ਜੀ ਇਹਨਾਂ ਨੇ ਆਪ ਭਗਵੰਤ ਮਾਨ ਦਾ ਜਮੀ ਲੋਕ ਵੰਡ ਤੇ। ਪਿੰਡਾਂ ਦੇ ਵਿੱਚ ਦੇਖ ਲਓ ਕਿਵੇਂ ਕੀ ਕੁਛ ਹੋਈ ਜਾਂਦਾ ਜੀ ਇਹਨੇ। ਇਹਨਾਂ ਨੂੰ ਤਾਂ ਲੋਕ ਵੰਡ ਕੇ ਰੱਖਤੇ। ਅਸੀਂ ਲੋਕਾਂ ਨੂੰ ਜੋੜਨਾ ਚਾਹੁੰਦੇ ਹਾਂ, ਸੇਵਾ ਕਰਕੇ ਲੋਕਾਂ ਨੂੰ ਜੋੜਨਾ ਚਾਹੁੰਦੇ ਹਾਂ।
ਹੋ? ਪਿਛਲੇ ਦਿਨਾਂ ਜੇ ਗੱਲ ਕਰੀਏ ਅੱਜ ਤਾਂ ਸੁਪਰੀਮ ਕੋਰਟ ਦੇ ਹੁਕਮਾਂ ਤਹਿਤ ਹਰਿਆਣਾ ਦੇ ਸੀਐਮ ਤੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਸੀਐਮ ਨੇ ਉਹ ਮੀਟਿੰਗ ਇਕੱਠੀਆਂ ਕੀਤੀ ਆ, ਪ੍ਰੈਸ ਕਾਨਫਰੰਸ ਕੀਤੀ ਆ। ਮੁੱਦੇ ਕਈ ਨੇ, ਪਾਣੀ ਦਾ ਮੁੱਦਾ ਹੁਣ ਪੱਤਰਕਾਰ ਉੱਤੇ ਪੁੱਛ ਰਹੇ ਸੀ SYL ਨਹਿਰ ਕਦੋਂ ਬਣੂ, ਉਹ ਕਹਿੰਦੇ ਨਹਿਰ ਤਾਂ ਬਣ ਜੂਗੀ, ਪਹਿਲਾਂ ਪਾਣੀ ਤੇ ਗੱਲ ਹੋ ਜਾਵੇ। ਚੰਡੀਗੜ੍ਹ ਦਾ ਮੁੱਦਾ ਉੱਠ ਰਿਹਾ, ਹਿਮਾਚਲ ਆਪਦਾ ਹੱਕ ਜਤਾ ਰਿਹਾ, ਹਰਿਆਣਾ ਆਪਦਾ ਜਤਾ ਰਿਹਾ, ਪੰਜਾਬ ਕਹਿੰਦਾ ਸਾਡਾ ਪਹਿਲਾਂ ਹੀ ਆ। ਕੀ ਕਹੋਗੇ?
ਰਿਪੇਰੀਅਨ ਲਾਅ ਮੁਤਾਬਕ ਜਿਹੜਾ ਪੰਜਾਬ ਦਾ ਪਾਣੀ ਪੰਜਾਬ ਨੂੰ ਮਿਲਣਾ ਚਾਹੀਦਾ, ਉਹਦਾ ਅਧਿਕਾਰ ਹੈ, ਕਿਉਂਕਿ ਜੇ ਡੁੱਬਿਆ ਤਾਂ ਪੰਜਾਬ ਡੁੱਬਿਆ। ਹਰਿਆਣਾ ਸਾਡਾ ਭਾਈਚਾਰਾ, ਅਸੀਂ ਹਰਿਆਣੇ ਨਾਲ ਸਾਰਿਆਂ ਨੂੰ ਵਰਤਦੇ ਹਾਂ।
ਪਰ ਪੰਜਾਬ ਮਰਦਾ, ਪੰਜਾਬ ਬਿਲਕੁਲ ਇਹ ਹਿਸਾਬ ਲਾ ਲਓ ਵੀ 1300 ਜਿਹੜਾ ਪਿੰਡ ਆ ਪੰਜਾਬ ਦਾ ਡੁੱਬ ਗਿਆ ਸੀ। ਅੱਜ ਵੀ ਹੜ੍ਹਾਂ ਲਈ ਧਰਨਾ ਚੱਲ ਰਿਹਾ ਹਰੀਕੇ ਹੈਡਾਂ ਦੇ ਉੱਪਰ ਵੀ ਸਾਨੂੰ ਭਾਈ ਬਚਾਓ, 6 ਮਹੀਨਿਆਂ ਨੂੰ ਫਿਰ ਡੁੱਬੋਗੇ। ਜੇਕਰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਆ ਤਾਂ ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਜਿਹੜੇ ਪਹਿਲਾਂ ਪਾਣੀਆਂ ਦੇ ਪ੍ਰਤੀ ਇਹਨਾਂ ਨੇ ਮਤੇ ਪਾਸ ਕੀਤੇ ਹੋਏ ਨੇ, ਜਿਹੜੇ ਕਾਨੂੰਨ ਉਹ ਕਈ ਜਿਹੜੀਆਂ ਧਾਰਾਵਾਂ ਨੇ ਉਹ ਭੰਗ ਕਰਨੀਆਂ ਚਾਹੀਦੀਆਂ ਨੇ। ਭੰਗ ਕਰਕੇ ਉਹਦੇ ਲਈ ਵਿਧਾਨ ਸਭਾ ਸੈਸ਼ਨ ਦੇ ਵਿੱਚ ਆਪਣੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ, ਪਹਿਲਾਂ ਤਾਂ ਉਹਦੇ ਉੱਪਰ ਆਵੇ। ਅਸਲ ਦੇ ਵਿੱਚ ਜਿਹੜੇ ਸਾਡੇ, ਮੈਂ ਇਹੀ ਗੱਲ ਕਹਿਣਾ ਚਾਹੁੰਦਾ ਸਾਡੇ ਸਾਰੇ ਪੰਜਾਬ ਦੇ ਲੋਕਾਂ ਨੂੰ, ਜਿਹੜਾ ਮੇਰਾ ਰਾਜਨੀਤੀ ਤੋਂ ਮਨ ਅੱਕਿਆ ਇਸ ਕਰਕੇ ਅੱਕਿਆ ਵੀ ਇਹਨਾਂ ਲੀਡਰਾਂ ਤੋਂ ਮਨ ਇਸ ਕਰਕੇ ਅੱਕਿਆ ਹੋਇਆ ਵੀ ਇਹ ਪੰਜਾਬ ਦੇ ਮੁੱਦਿਆਂ ਲਈ ਪਹਿਰਾ ਦੇਣ ਨੂੰ ਤਿਆਰ ਨਹੀਂ ਹੈਗੇ, ਕਿਉਂਕਿ ਅੱਜ ਜਿੰਨੀਆਂ ਵੀ ਪਾਰਟੀਆਂ ਨੇ ਇਹਨਾਂ ਦਾ ਇੱਕੋ ਹੀ ਕੰਮ ਆ, ਬਸ ਪੰਜਾਬ ਦੇ ਲੋਕਾਂ ਨੂੰ ਵੰਡਣਾ। ਅੱਜ ਤੱਕ ਜੇ ਪੰਜਾਬ ਦੇ ਪਾਣੀਆਂ ਦੀ ਗੱਲ ਕਰੀਏ, ਕਿਸਾਨੀ ਦੀ ਗੱਲ ਕਰੀਏ, ਇੱਕ ਵੀ ਜਿਹੜਾ ਕਿ ਅੰਦੋਲਨ ਆ ਜਾਂ ਇੱਕ ਵੀ ਮੁੱਦਾ ਇਹਨਾਂ ਨੇ ਸਾਡੇ ਜਿਹੜੇ ਆਹ ਨੇਗੇ ਰਾਜਨੀਤਿਕ ਪਾਰਟੀਆਂ ਨੇ ਇੱਕ ਵੀ ਮੁੱਦੇ ਤੇ ਇਹਨਾਂ ਨੇ ਜਿੱਤ ਕੇ ਨਹੀਂ ਦਿੱਤਾ। ਜੇ ਅਸੀਂ ਗੱਲ ਕਰੀਏ ਸਾਰੇ ਦੇ ਸਾਰੇ ਜਿਹੜੇ ਅੱਜ ਕਾਨੂੰਨ ਕੇਂਦਰ ਸਰਕਾਰ ਨੇ ਪਾਸ ਕੀਤੇ, ਉਹ ਸਾਰੇ ਸਰਕਾਰ ਜਥੇਬੰਦੀਆਂ ਨੇ ਪਿੱਛੇ ਧੱਕੇ, ਕਿਸਾਨ ਲੀਡਰਾਂ ਨੇ ਪਿੱਛੇ ਧੱਕੇ, ਲੋਕਾਂ ਨੇ ਪਿੱਛੇ ਧੱਕੇ, ਪਰ ਇਹਨਾਂ ਦਾ ਪੰਜਾਬ ਲਈ ਕੋਈ ਵੀ ਤੁਸੀਂ ਇਹ ਹਿਸਾਬ ਲਾ ਲਓ। ਜੇ ਮੈਂ ਇਹ ਚਾਹੁੰਦਾ ਵੀ ਜੇਕਰ ਸਾਡਾ ਜਿਹੜੇ ਮੁੱਦੇ ਨੇਗੇ, ਜੇ ਅਸੀਂ ਹੁਣ ਗੱਲ ਕਰੀਏ ਸਾਡਾ ਜਿਹੜਾ ਹੜ੍ਹਾਂ ਦੇ ਪ੍ਰਭਾਵ ਸਾਡਾ ਇਲਾਕਾ ਖਤਮ ਹੋਇਆ, ਜੇ ਅਸੀਂ ਉਸ ਦੇ ਫੰਡਾਂ ਦੀ ਗੱਲ ਕਰੀਏ, ਕੀ ਫੰਡ ਸਾਨੂੰ ਮਿਲ ਗਏ, ਉਹਦੇ ਲਈ ਧਰਨਾ ਲਾਉਣਾ ਚਾਹੀਦਾ ਸੈਂਟਰ ਸਰਕਾਰ ਅੱਗੇ, ਮੋਦੀ ਨੂੰ ਚੇਤਾਵਨੀ ਦੇਣੀ ਚਾਹੀਦੀ ਹੈ ਵੀ ਦੱਸੋ ਭਈ ਆਹ ਸਾਡੇ ਮੁੱਦੇ ਨੇਗੇ। ਇਹ ਜਿਹੜੀਆਂ ਗੱਲਾਂ ਨੇ ਇਹਦੇ ਪ੍ਰਤੀ ਬਸ ਸਿਰਫ ਇਹਨਾਂ ਨੇ ਬਿਆਨਬਾਜ਼ੀ ਕਰਕੇ ਤੇ ਆਪਣਾ ਆਪਣਾ ਚਮਕਾਉਣਾ ਹੁੰਦਾ, ਹੋਰ ਇਹਨਾਂ ਤੋਂ ਆਸ ਨਾ ਪੰਜਾਬ ਦੇ ਲੋਕ ਬੜੀ ਰੱਖਣ। ਹੁਣ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਇਹਦੇ ਲਈ ਲੋਕਾਂ ਨੂੰ ਲਾਮਬੰਦ ਹੋਣਾ ਪੈਣਾ ਵੀ ਅੱਜ ਅਸੀਂ ਇਕੱਠੇ ਹੋਈਏ, ਅਸੀਂ ਯਾਰ ਘੱਟੋ ਘੱਟ ਸਾਡੇ ਕੋਲੇ ਸਾਡੇ ਪੰਜਾਬ ਦੀ ਵਿਧਾਨ ਸਭਾ ਤਾਂ ਹੋਵੇ। ਤੂੰ ਕਹੇ ਤੁਸੀਂ, ਤੁਹਾਡਾ ਸਵਾਲ ਇਹ ਵੀ ਤੁਹਾਡੇ ਮਨ 'ਚ ਆਉਣਾ ਹੋਣਾ ਵੀ ਵਿਧਾਨ ਸਭਾ ਕਿਵੇਂ ਹੋਵੇ, ਕਿਉਂਕਿ ਅੱਜ ਪੰਜਾਬ ਕੋਲੇ ਪੰਜਾਬ ਦੀ ਵਿਧਾਨ ਸਭਾ ਨਹੀਂ ਹੈਗੀ, ਉਹਦੇ ਵਿੱਚ ਦਿੱਲੀ ਦੀ ਦਖਲਅੰਦਾਜ਼ੀ ਆ। ਜੋ ਉਹ ਕਹਿੰਦੇ ਨੇ ਉਹ ਪੰਜਾਬ ਦੇ ਲਈ ਚੰਗਾ ਮਾੜਾ ਉਹ ਕੁਝ ਪਾਸ ਹੁੰਦਾ ਉਹਨਾਂ ਦੇ ਕਹਿਣ ਤੇ। ਪਰ ਅੱਜ ਜੇਕਰ ਸਾਡੇ ਪੰਜਾਬ ਦੇ ਲੀਡਰ ਉੱਥੇ ਪੈਰ ਖਲੋ ਕੇ ਖੜੇ ਹੋਣ ਵਿਧਾਨ ਸਭਾ ਦੇ ਵਿੱਚ, ਘੱਟੋ ਘੱਟ ਜਿਹੜੇ ਪਹਿਲਾਂ ਵਾਲੇ ਮਤੇ ਨੇ ਜਾਂ ਚੰਗੇ ਮਤੇ ਨੇ ਹੋਰ ਉਹ ਤਾਂ ਲੈ ਕੇ ਆਉਣ, ਪੰਜਾਬ ਪੱਖੀ ਤਾਂ ਲੈ ਕੇ ਆਉਣ।
ਕੀ ਲੱਗਦਾ ਪੰਜਾਬ ਦੇ ਵਿਧਾਇਕ ਦਿੱਲੀ ਵਾਲਿਆਂ ਦੇ ਖਿਲਾਫ ਬੋਲ ਸਕਦੇ ਨੇ? ਹੈ ਪਾਵਰ?
ਨਹੀਂ ਨਹੀਂ ਨਹੀਂ, ਕਿਸੇ ਕੋਈ ਨਹੀਂ ਬੋਲ ਸਕਦੇ। ਇਹ ਤਾਂ ਹਿਸਾਬ ਲਾ ਲਾ ਵੀ ਇਹ ਤਾਂ ਬੋਲਣ ਦਾ ਬੜੀ ਦੂਰ ਦੀ ਗੱਲ ਆ, ਇਹ ਤਾਂ ਸਾਹ ਨਹੀਂ ਕੱਢ ਸਕਦੇ ਉਹਨਾਂ ਤੋਂ ਬਿਨਾਂ, ਤਾਂ ਇੰਨਾ ਡਰਦੇ ਨੇ, ਕਮਜ਼ੋਰ ਨੇਗੇ। ਇਹਨਾਂ ਦੇ ਵਿੱਚ ਅਸਲ ਦੇ ਵਿੱਚ ਕਮਜ਼ੋਰ ਇਸ ਕਰਕੇ ਨੇ ਕਿਉਂਕਿ ਇਹਨਾਂ ਨੂੰ ਤਾਂ ਇਹ ਹਿਸਾਬ ਲਾ ਲਓ ਵੀ ਆਪਾਂ ਹੁਣ ਮੈਂ ਤੈਨੂੰ ਕੀ ਕਹਾਂ ਵੀ ਗਧਿਆਂ ਦੇ ਗਲਾਂ 'ਚ ਟੱਲੀਆਂ ਪਾਈਆਂ ਹੋਈਆਂ ਨੇ, ਇਹਨਾਂ ਨੂੰ ਵਿਚਾਰਿਆਂ ਨੂੰ ਨਾ ਤਾਂ ਇਹ ਅੰਦੋਲਨਕਾਰੀ ਨੇ, ਨਾ ਕਦੇ ਇਹ ਲੜੇ ਨੇਗੇ, ਸਿਰਫ ਇਹਨਾਂ ਨੂੰ ਤਾਂ ਇਹ ਹਿਸਾਬ ਲਾ ਲਾ ਵੀ ਚੁਣ ਕੇ ਕੀ ਕਰਦੇ ਨੇ ਨਾ, ਦਿੱਲੀ ਦੀ ਸਿਆਸਤ ਪਤਾ ਹੀ ਕਰਦੇ, ਚੁਣ ਕੇ ਲਿਆਉਂਦੀ ਆ ਜਿਨ੍ਹਾਂ ਨੂੰ ਵੀ ਇਹਨਾਂ ਨੂੰ ਅਸੀਂ MLA ਬਣਾਉਣਾ, ਉਹਨੂੰ ਚੁਣ ਕੇ ਲਿਆਉਂਦੀ ਆ। ਉਹੋ ਜਿਹਾ ਉਹਨੂੰ ਪਤਾ, ਤੈਨੂੰ ਪਤਾ ਵੀ ਉਹਨਾਂ ਨੇ ਬੋਲਣਾ ਕੀ ਹੁੰਦਾ, ਉਹਨਾਂ ਨੂੰ ਮੁੱਦਿਆਂ ਬਾਰੇ ਨਹੀਂ ਪਤਾ ਹੈਗਾ ਵਿਚਾਰਿਆਂ ਨੂੰ। ਬਸ ਉਹਨਾਂ ਨੂੰ ਸਿਰਫ ਐ ਵੀ ਸਾਡੇ ਨਾਲ ਗਨਮੈਨ, ਸਾਡੇ ਨਾਲ ਗੱਡੀਆਂ ਨੇ, ਐਸ਼ੋ ਆਰਾਮ ਦੀ ਜ਼ਿੰਦਗੀ, ਅਸੀਂ ਪੰਜਾਬ ਲਈ ਬੋਲ ਕੇ ਕੀ ਕਰਨਾ। ਇਹ ਜਿਹੜੀ ਤਾਂ ਗੱਲ ਸਮਝਾਉਣਾ ਚਾਹੁੰਦਾ, ਉਹਨਾਂ ਦੇ ਵਿਚਾਰਿਆਂ ਦੀਆਂ ਲੱਤਾਂ 'ਚ ਭਾਰੀ ਨਹੀਂ ਹੈਗਾ। ਹੁਣ ਜਿਹੜੇ ਪਹਿਲਾਂ ਹਾਰੇ ਹੋਏ ਨੇਗੇ ਉਹ ਵੀ ਵਿਚਾਰੇ ਕੀ ਬੋਲਣ। ਹੁਣ ਉਹਨਾਂ ਨੇ ਭਾਈ ਕਰਪਸ਼ਨ ਕੀਤੀ ਆ, ਉਹਨਾਂ ਨੇ ਸਭ ਡਰਦੇ ਨੇ, ਈਡੀ ਤੋਂ ਡਰਦੇ ਨੇ, CBI ਤੋਂ ਡਰਦੇ ਨੇ, ਸਭ ਡਰਦੇ ਨੇਗੇ। ਹੁਣ ਇੱਥੇ ਸਾਡੇ ਵਰਗੇ ਤਾਂ ਇਹੋ ਜਿਹੇ ਨੇ ਵੀ ਕੀ ਨੰਗੀ ਨਹਾਊ ਕੀ ਨਿਚੋੜੂ, ਸਾਡੇ ਕੋਲ ਤਾਂ ਹੈ ਹੀ ਕੱਖ ਨਹੀਂ ਹੈਗਾ ਵੀ ਆ ਜਾਓ ਇੱਧਰ ਦੇਖਣਾ। ਹੁਣ ਹਾਂਜੀ,
2027 ਆ ਗਿਆ, ਕਿਤੇ ਨਾ ਕਿਤੇ ਭਾਨੇ ਤੇ ਤਾਂ ਅੱਖ ਕਿਸੇ ਸਿਆਸੀ ਆਗੂ ਦੀ, ਸਿਆਸੀ ਪਾਰਟੀ ਤਾਂ ਹੋਊਗੀ।
ਮੈਂ ਤੈਨੂੰ ਕਹਿਣਾ ਵੀ ਮੇਰੇ ਤਿੰਨ ਜਿਹੜੀਆਂ ਦੋ ਤਿੰਨ ਪਾਰਟੀਆਂ ਨੇ, ਸਾਰੀਆਂ ਸਟਰੀਮ ਪਾਰਟੀਆਂ ਨੇ, ਮੇਰੇ ਕੋਲ ਪ੍ਰੂਫ ਪਏ ਨੇਗੇ, ਸਾਡੇ ਨਾਲ ਜੁਆਇਨ ਕਰ ਲਓ, ਸਾਡੇ ਨਾਲ ਜੁਆਇਨ ਕਰ ਲਓ।
ਟਿਕਟਾਂ ਪਹਿਲਾਂ ਵੀ ਜਦੋਂ ਲੋਕ ਸਭਾ ਦੀ ਚੋਣ ਲੰਘ ਗਈ ਹੈ, ਉਦੋਂ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਆਮ ਆਦਮੀ ਪਾਰਟੀ ਦਾ ਮੈਨੂੰ ਠੀਕ ਆ ਆਫਰ ਸੀਗਾ। ਅਸੀਂ ਆਖਿਆ ਵੀ ਨਹੀਂ ਯਾਰ, ਸਾਡਾ ਇਹ ਥੋੜ੍ਹਾ ਸੋਚ ਆ ਵੀ ਇਕੱਲਾ ਠੀਕ ਆ ਨਾ ਗੱਲ ਅਸੀਂ ਨੇਤਾ ਹੀ ਬਣਨਾ, ਅਸੀਂ ਲੀਡਰ ਹੀ ਬਣਨਾ। ਇਸ ਤਾਂ ਹੁਣ ਆਹ ਲੋਕਾਂ ਦਾ ਮਾਣ ਸਨਮਾਨ ਆ, ਲੋਕਾਂ ਦਾ ਪਿਆਰ ਬਥੇਰਾ, ਇਸ ਤਾਂ ਲੋਕਾਂ ਦੇ ਪਿਆਰ ਸਦਕਾ ਇਹਨਾਂ ਨੇ ਇੰਨਾ ਮਾਣ ਬਖਸ਼ਿਆ ਹੋਇਆ, ਇਹਨਾਂ ਤੋਂ ਵੱਧ ਮਾਣ ਬਖਸ਼ਿਆ ਸਾਨੂੰ। ਇਹ ਜੀ ਸੱਤਾ ਦੀ ਕੋਈ ਬਾਹਲੀ ਭੁੱਖ ਨਹੀਂ ਹੈਗੀ, ਪਰ ਗੱਲ ਹੈਗੀ ਆ ਲੋਕਾਂ ਦੇ ਹੱਕ ਦੀ, ਲੋਕਾਂ ਦੇ ਮੁੱਦਿਆਂ ਦੀ, ਜਿਹੜੀ ਕਿ ਹੁਣ ਮੈਨੂੰ ਇਹ ਚੀਜ਼ ਸਮਝ ਆਉਂਦੀ ਆ ਵੀ ਲੋਕਾਂ ਨੂੰ ਜੋੜੀਏ ਯਾਰ, ਜੁੜੂਗੀ ਜੇ ਕਿਵੇਂ ਲੋਕ ਕਿਵੇਂ ਜੁੜਨਗੇ? ਸੇਵਾ ਦੇ ਨਾਲ। ਸੇਵਾ ਦੇ ਨਾਲ ਲੋਕ ਜੁੜਦੇ ਨੇ, ਹਮੇਸ਼ਾ ਇਕੱਠੇ ਹੁੰਦੇ ਨੇ, ਏਕਾ ਹੁੰਦਾ। ਅੱਜ ਸਾਡੇ ਵਿੱਚ ਬਹੁਤ ਵੱਡਾ ਰਾਜਨੀਤੀ ਨੇ ਬਹੁਤ ਵੱਡੇ ਸਾਡੇ ਧੜੇ ਖੜੇ ਕਰਤੇ, ਪੁਆੜੇ ਬਹੁਤ ਵੱਡੇ ਪਵਾਤੇ। ਪਰ ਇਹਦੇ ਪ੍ਰਤੀ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਜੇ ਰਾਜਨੀਤੀ ਕਰਨੀ ਵੀ ਆ, ਹੁਣ ਮੈਂ ਯੂਰਪ 'ਚ ਜਾ ਕੇ ਆਇਆ, ਯੂਰਪ 'ਚ ਵੋਟਾਂ ਪੈਂਦੀਆਂ ਨੇਗੀਆਂ, ਪਰ ਜਿਵੇਂ ਸਾਡੇ ਲੋਕ ਲੀਡਰਾਂ ਪਿੱਛੇ ਪਾਗਲ ਹੋ ਜਾਂਦੇ ਨੇਗੇ, ਉਹਨਾਂ ਦੇ ਭੇਡਾਂ ਬਣ ਜਾਂਦੇ, ਇਹ ਨਹੀਂ ਬਣਨਾ ਚਾਹੀਦਾ। ਉਹ ਵੋਟਾਂ ਪੈਂਦੀਆਂ ਨੇਗੀਆਂ, ਲੀਡਰਾਂ ਨੂੰ ਚਾਹੀਦਾ ਨਹੀਂ ਚੰਗਾ ਲੱਗਾ ਬਦਲ ਦਿੰਦੇ ਨੇ ਉਹ। ਕੋਈ ਐ ਨਹੀਂ ਹੈਗਾ ਵੀ ਵੋਟਾਂ ਤੋਂ ਜਿਵੇਂ ਹੁਣ ਆਪਣੇ ਹਜੇ ਸਾਲ ਇੱਕ ਸਾਲ ਨੂੰ ਵੋਟਾਂ ਹੋਣੀਆਂ ਨੇ, ਆਪਣੇ ਹੁਣੀ ਕਿਵੇਂ ਘਸਮਾਨ ਪੈਣ ਲੱਗ ਗਿਆ, ਹੁਣੀ ਚੱਲੀ ਜਾਂਦਾ ਪਿੰਡਾਂ ਦੇ ਵਿੱਚ ਕੰਮ ਪੂਰਾ ਚੱਲੀ ਕਿ ਨਹੀਂ ਜਾਂਦਾ। ਹਰੇਕ ਪਾਰਟੀ ਨੇ ਆਪਣਾ IT cell ਬਣਾ ਲਿਆ, ਬੋਰਡ ਕਢਾ ਕਢਾ ਕੇ ਲੱਗੀ ਜਾਂਦੇ ਨੇ। ਯੂਰਪ ਦੇ ਵਿੱਚ ਵੋਟਾਂ ਹੁੰਦੀਆਂ ਨੇ, ਮੈਂ ਕਹਿੰਦਾ 2-3 ਦਿਨ ਮਸਾਂ ਪਹਿਲਾਂ ਗਰਮੋ ਗਰਮਾ ਹੁੰਦਾ ਕੋਈ ਮਾਹੌਲ, ਬਸ ਸਿਰਫ ਆਨਲਾਈਨ ਸਾਰਾ ਕੁਝ ਚੱਲਦਾ। ਆਸਟ੍ਰੇਲੀਆ ਜਾ ਕੇ ਆਸਟ੍ਰੇਲੀਆ ਦਾ ਖੜਾ ਮੁੰਡਾ, ਉੱਥੇ ਦਾ PR ਇਹਨੂੰ ਪੁੱਛ ਲੈ ਵੀ ਆਸਟ੍ਰੇਲੀਆ 'ਚ ਇਹੋ ਜਿਹਾ ਕੁਝ ਹੁੰਦਾ? ਉੱਥੇ ਦਾ ਕੋਈ, ਇੱਥੇ ਤਾਂ ਆਪਣੇ ਦਾ ਹਿਸਾਬ ਲਾ ਲਾ ਵੀ ਜਿਹੜਾ ਇਹ ਸਾਰਾ ਪੈਸਾ ਹੁਣ ਤੋਂ ਲੈ ਕੇ ਖਰਚ ਹੋ ਰਿਹਾ ਵੋਟਾਂ ਦੇ ਉੱਪਰ, ਇਹ ਪੈਸਾ ਕਿਹਦਾ? ਲੋਕਾਂ ਦਾ ਪੈਸਾ ਹੈ, ਲੋਕਾਂ ਦਾ ਪੈਸਾ, ਲੋਕਾਂ ਤੋਂ ਪੈਸਾ ਇਕੱਠਾ ਕੀਤਾ ਹੋਇਆ, ਲੀਡਰਾਂ ਨੇ ਪੈਸਾ ਇਕੱਠਾ ਕੀਤਾ ਹੋਇਆ। ਤੁਹਾਡਾ ਹੀ ਜਿਵੇਂ ਆਪਾਂ ਕਹਦੇ ਭੇਡਾਂ ਮੁੰਨੀਆਂ ਗਈਆਂ, ਮੁੰਨ ਮੁੰਨ ਕੇ ਭੇਡਾਂ ਨੂੰ ਤੁਹਾਡੇ ਤੇ ਬਣਾ ਬਣਾ ਕੁੱਟ ਤੁਹਾਨੂੰ ਹੀ ਦੇਈ ਜਾਂਦੇ ਨੇ।
27 ਦੀ ਸਟੇਜ ਤੋਂ ਭਾਨਾ ਦੇਖੋ, ਕਿਸੇ ਵੀ ਸਟੇਜ ਤੋਂ ਸਿਆਸੀ ਜਾਂ ਸਿਆਸਤ ਤੋਂ ਜਾਂ 27 ਤੋਂ ਦੂਰ ਹੋਊਗਾ?
ਨਹੀਂ ਨਹੀਂ, ਮੇਰੀ ਗੱਲ ਸੁਣ। ਪਹਿਲੀ ਗੱਲ ਤਾਂ ਮੇਰਾ ਹੁਣ ਜਿਹੜੀ ਅਸਲ ਮਨ ਦੀ ਭਾਵਨਾ ਕਿ ਯਾਰ ਮੈਨੂੰ ਰਾਜਨੀਤੀ ਦੇ ਵਿੱਚ ਆਉਣਾ ਨਹੀਂ ਚਾਹੀਦਾ, ਮੈਨੂੰ ਸੇਵਾ ਕਰਨੀ ਚਾਹੀਦੀ, ਨੌਜਵਾਨਾਂ ਨੂੰ ਜਾਗਰੂਕ ਕਰਨਾ ਚਾਹੀਦਾ। ਜਿਸ ਪ੍ਰਕਾਰ ਆਪਾਂ ਇਹ ਸੇਵਾ ਕਰ ਰਹੇ ਹਾਂ, ਮੈਂ ਕਹਿੰਦਾ ਤੁਹਾਡੇ ਕੈਮਰੇ ਤੇ ਖੜਾ ਹੋ ਕੇ ਗੱਲ ਕਹਿਣਾ ਵੀ ਮੈਨੂੰ ਇੱਕ ਵੀ ਬੰਦਾ ਇਹੋ ਜਿਹਾ ਲਿਆ ਦਿਓ ਕਹਿੰਦਾ ਮੈਂ ਚੋਰੀ ਠੱਗੀ ਕਿਸੇ ਨਾਲ, ਕੋਈ ਨੌਜਵਾਨ ਨਾਲ ਕਿਸੇ ਦੇ ਪੈਸੇ ਖਾਦੇ ਹੋਣ, ਹਨਾ, ਸਾਹਮਣੇ ਲਿਆ ਕੇ ਬਿਠਾ ਦਿਓ। ਪਿੱਠ ਪਿੱਛੇ ਕੋਈ ਵੀ ਕਰ ਸਕਦਾ। ਮੈਂ ਤਾਂ ਮੀਡੀਆ ਨੂੰ ਸਰੇਆਮ ਕਹਿਣਾ ਹੁੰਦਾ ਵੀ ਜੇ ਕੋਈ ਮੇਰੇ 'ਚ ਗਲਤ ਮੇਰੇ ਬਾਰੇ ਬੋਲਦਾ, ਉਹਨੂੰ ਮੇਰੇ ਘਰੇ ਲਿਆਓ ਜਾਂ ਮੈਂ ਉੱਥੇ ਆ ਜਾਊਂਗਾ, ਹਨਾ। ਵੀ ਜਵਾਬਦੇਹ ਤਾਂ ਹੋਣਾ ਚਾਹੀਦਾ। ਮੈਂ ਵੀ ਜਵਾਬਦੇਹ ਹਾਂ, ਇਹੋ ਜਿਹੀ ਗੱਲ ਨਹੀਂ ਵੀ ਜਵਾਬਦੇਹ ਨਹੀਂ, ਮੈਂ ਜਵਾਬਦੇਹ ਹਾਂ ਵੀ ਮੈਨੂੰ ਜਵਾਬ ਲਵੇ ਵੀ ਭਾਈ ਮੇਰੇ ਨਾਲ ਤੂੰ ਐ ਕੀਤਾ। ਅਸੀਂ ਰੱਬ ਨੂੰ ਜਾਣ ਕੇ ਅਸੀਂ ਸੇਵਾ ਕਰ ਰਹੇ ਹਾਂ, ਹਨਾ। ਪਰ ਜਿਹੜੀ ਗੱਲ ਇਹ ਹੈ ਵੀ ਤੁਹਾਡੇ ਵਾਲੀ ਗੱਲ ਹੈ ਵੀ ਸੱਤਾ ਰਾਜਨੀਤੀ, ਮੈਂ ਇਹ ਜਿਹੜੀਆਂ ਨੈਸ਼ਨਲ ਪਾਰਟੀ ਨੇ ਇਹਨਾਂ ਨਾਲ ਕਦੇ ਨਹੀਂ ਸਮਝੌਤਾ ਕਰਾਂਗੇ ਅਸੀਂ। ਜੇ ਅਸੀਂ ਕਰਾਂਗੇ, ਜਿਹੜਾ ਪੰਜਾਬ ਦੇ ਲਈ ਕੋਈ ਕੁਝ ਕਰ ਸਕਦੇ ਨੇ, ਖੇਤਰੀ ਲੋਕ ਨੇ, ਚੰਗੇ ਬੁੱਧੀਜੀਵੀ ਲੋਕ ਨੇਗੇ, ਜੋ ਸਿਆਸਤ ਦੇ ਵਿੱਚ ਕੁਝ ਕਹਿਣਗੇ ਤਾਂ ਅਸੀਂ ਨਾਲ ਰਲ ਕੇ ਉਹਨਾਂ ਦੇ ਕੁਝ ਨਾ ਕੁਝ ਪੰਜਾਬ ਨੂੰ ਸਵਾਰਨ ਲਈ ਕਰ ਸਕਦੇ ਹਾਂ। ਕਿਉਂਕਿ ਇਹਨਾਂ ਦੇ ਕਿਹੜਾ ਪਿਓ ਵਾਲੀਆਂ ਕੁਰਸੀਆਂ ਨੇ, ਇਹਨਾਂ ਦੇ ਕਿਹੜਾ ਪਿਓ ਵਾਲੀ ਵਿਧਾਨ ਸਭਾ ਵੀ ਇਹੀ ਬੈਠਣਗੇ। ਇਹ ਚੋਰ ਨੇਗੇ ਸਾਰੇ। ਇਹ ਚੋਰਾਂ ਨੂੰ ਥੋੜ੍ਹਾ ਅਸੀਂ ਸੱਤਾ ਦੇ ਵਿੱਚ ਰਹਿਣ ਦੇਵਾਂਗੇ ਕਿ ਇਹਨਾਂ ਦੇ ਚੋਰ ਵਾਲੇ ਦੀ ਕਿਹੜਾ, ਇਹਨਾਂ ਦਾ ਕਿਹੜਾ ਇਹ ਘਰ ਵਾਲੀ ਮੁੱਖ ਮੰਤਰੀ ਦੀ ਕੁਰਸੀ ਆ, ਠੀਕ ਹੈ। ਇਹਨਾਂ ਦੇ ਕਿਹੜਾ ਕੋਈ ਡਿਕਟੇਟਰ ਰਾਜ ਆ।
ਜਦੋਂ ਅਸੀਂ ਆ ਗਏ ਇਹਨਾਂ ਦੇ ਤਖਤਾ ਪਲਟਣ, ਪਹਿਲਾਂ ਹੀ ਪਲਟਦਾ, ਹੁਣ ਵੀ ਪਲਟ ਦਾਂਗੇ। ਜੇ ਪਲਟਣ ਤੇ ਆ ਗਏ, ਅਸੀਂ ਕਿਹੜਾ ਜਿਹੜੀ ਸੱਤਾ ਦੇ ਵਿੱਚ ਅਸੀਂ ਕਿਹੜਾ ਉਹਨਾਂ ਨੂੰ ਡਰਦੇ ਹਾਂ, ਜਿਹੜਾ ਮਰਜ਼ੀ ਆ ਆ ਜੇ ਤਾਂ ਦੇਖਾਂ, ਇਹ ਤਾਂ ਇਹ ਕਹਿ ਦਿੰਦੇ ਹਾਂ। ਡਰ ਹੁਣ ਵੀ ਨਹੀਂ, ਘਬਰਾਹਟ ਵੀ ਨਹੀਂ। ਜੇ ਉਹਦੇ ਵਿੱਚ ਵੀ ਆਉਣਾ ਪਿਆ, ਕਈ ਵਾਰੀ ਗੁੱਸਾ ਹੀ ਮਨ ਨੂੰ ਚੜ੍ਹਦਾ ਵੀ ਇਹੀ ਇਹਨਾਂ ਦੇ ਕੋਲ ਹੀ ਯਾਰ ਸਾਰਾ ਕੁਝ, ਇਹਨਾਂ ਨੂੰ ਇਹਨਾਂ ਦੇ ਕਿਹੜਾ ਸੁੱਖੀਆਂ ਨੇ ਕੁਰਸੀਆਂ ਇਹਨਾਂ ਨੂੰ, MLA ਜਾਂ ਇਹਨਾਂ ਦੇ ਕਿਹੜਾ ਜਾਂ MP, ਇਹ ਕਿਹੜਾ ਇਹਨਾਂ ਨੂੰ ਕੀ ਸੁੱਖਿਆ ਵੀ ਅਸੀਂ ਨਹੀਂ ਬਣ ਸਕਦੇ। ਇਹ ਗੱਲ ਤੋਂ ਕਈ ਵਾਰੀ ਗੁੱਸਾ ਆਉਂਦਾ, ਪਰ ਮੇਰੀ ਜਿਹੜੀ ਅਸਲੀ ਮਨ ਦੀ ਅੰਦਰੋਂ ਭਾਵਨਾ ਵੀ ਲੋਕਾਂ ਨੂੰ ਇਕੱਠੇ ਕਰੀਏ ਯਾਰ, ਲੋਕਾਂ ਨੂੰ ਲਾਮਬੰਦ ਕਰੀਏ, ਲੋਕਾਂ ਨੂੰ ਜਾਗਰੂਕ ਕਰੀਏ, ਮੇਰੀ ਮਨ ਦੀ ਭਾਵਨਾ ਇਹ ਆ।
ਆਖਰੀ ਸਵਾਲ ਆ ਜੀ, ਜਿਹੜੀ ਕੰਟਰੋਵਰਸੀ ਹੋ ਰਹੀ ਆ, ਤੁਹਾਨੂੰ ਪਤਾ ਦਰਬਾਰ ਸਾਹਿਬ ਜਾ ਕੇ ਕੋਈ ਮੁਸਲਿਮ ਨੌਜਵਾਨ ਉੱਥੇ ਵਜ਼ੂ ਕਰਾਇਆ, ਜੋ ਵੀ ਕੰਟਰੋਵਰਸੀ ਹੁਣ ਤੱਕ ਚੱਲ ਰਹੀ ਹੈ, ਇੱਕ ਪੇਸ਼ ਕੀਤੀ ਜਾ ਰਹੀ ਹੈ, ਹਾਲਾਂਕਿ ਚਲੋ ਜੋ ਵੀ ਸੀ, ਕੀ ਦੇਖਦੇ ਹੋ ਇਹ ਮਾਹੌਲ ਜਿਹੜਾ ਕ੍ਰੀਏਟ ਕੀਤਾ ਜਾ ਰਿਹਾ?
ਹਾਂ ਬਿਲਕੁਲ, ਇਹ ਨਾ ਜਿੰਨੀਆਂ ਵੀ ਤੁਸੀਂ ਸਮਝੋ ਇਸ ਗੱਲ ਨੂੰ, ਮੈਂ ਇਹ ਗੱਲ ਨੂੰ ਸਮਝਦਾ ਵੀ ਜੇਕਰ ਕਿਸੇ ਤੋਂ ਕੋਈ ਗਲਤੀ ਹੋ ਗਈ, ਠੀਕ ਆ, ਕੋਈ ਜੇਕਰ ਉਹਦੀ ਮਨ ਦੀ ਭਾਵਨਾ ਦਾ ਪਤਾ ਲੱਗ ਜਾਂਦਾ, ਬੰਦਾ ਅਹਿਸਾਸ ਤੋਂ ਪਤਾ ਲੱਗ ਜਾਂਦਾ ਬੰਦਾ ਸੱਚਾ ਕਿ ਝੂਠਾ, ਉਹਨੂੰ ਤਰੀਕੇ ਨਾਲ ਸਮਝਾਓ। ਕਿਸੇ ਵੀ ਜੇ ਅਸੀਂ ਕੱਟੜਪੰਥੀ ਦੀ ਗੱਲ ਕਰੀਏ, ਕਿਸੇ ਦੀ ਵੀ, ਮੈਂ ਇੱਕ ਗੱਲ ਸਮਝ ਲਾ, ਮੈਂ ਕਿਸੇ ਵੀ ਧਰਮ ਨੂੰ ਨਹੀਂ ਮੰਨਦਾ, ਸਮਝ ਲਾ ਗੱਲ, ਨਾ ਮੈਂ ਹਿੰਦੂ, ਸਿੱਖ, ਮੁਸਲਮਾਨ, ਈਸਾਈ ਕਿਸੇ ਨੂੰ ਧਰਮ ਨਹੀਂ ਗਿਣਦਾ। ਧਰਮ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦਾ ਕਮਾਉਣਾ ਪੈਂਦਾ ਭਾਈ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਇਸ ਕਰਕੇ ਵੀ ਜਿਹੜਾ ਧਰਮ ਨੂੰ ਭਾਈ ਕਮਾਉਣਾ ਪੈਂਦਾ ਨਾ, ਉਹ ਧਰਮ ਕਿਵੇਂ ਕਮਾਇਆ ਜਾਂਦਾ? ਧਰਮ ਕਮਾਇਆ ਜਾਂਦਾ ਲੋਕਾਂ ਦੀ ਸੇਵਾ ਕਰਕੇ, ਠੀਕ ਹੈ, ਸੱਚ ਦੇ ਰਾਹ 'ਤੇ ਚੱਲ ਕੇ ਅਤੇ ਆਪਣਾ ਦਇਆ ਸੰਤੋਖ। ਹੁਣ ਜਿਵੇਂ ਆਹ ਨੌਜਵਾਨ ਸੇਵਾ ਕਰ ਰਹੇ ਨੇ, ਠੀਕ ਹੈ, ਇਹ ਦਇਆ ਦੀ ਭਾਵਨਾ, ਇਹਨਾਂ ਗਰੀਬ ਗਰੁੱਪ ਦੀ ਬਾਂਹ ਫੜਦੇ ਨੇ, ਇਹਨੂੰ ਕਹਿੰਦੇ ਨੇ ਧਰਮ, ਠੀਕ ਹੈ। ਇਹ ਕਿਸੇ ਵੀ ਧਰਮ ਨੂੰ ਕਮਾਉਣਾ ਪੈਂਦਾ। ਹੋਰ ਧਰਮ ਯਾਰ ਮੈਂ ਨਹੀਂ ਕੋਈ ਧਰਮ ਨੂੰ ਮੰਨਦਾ ਵੀ ਆਹ ਧਰਮ ਆ, ਧਰਮ ਨੂੰ ਕਮਾਓ, ਧਰਮ ਨੂੰ ਆਪਣੇ ਅੰਦਰ ਪੈਦਾ ਕਰੋ, ਠੀਕ ਹੈ। ਵੀ ਅਸੀਂ ਕਹਿੰਦੇ ਵੀ ਆਹ ਧਾਰਮਿਕ ਇਨਸਾਨ ਆ, ਮੈਂ ਇਸ ਚੀਜ਼ ਦੇ ਕੱਟੜ ਬਿਲਕੁਲ ਨਹੀਂ ਹੈਗਾ। ਜੇਕਰ ਅਸੀਂ ਕੱਟੜ ਬਣਾਂਗੇ, ਮੈਨੂੰ ਇਹੀ ਮਹਿਸੂਸ ਹੁੰਦਾ ਵੀ ਜੇਕਰ ਅੱਜ ਗੱਲ ਕਰੀਏ, ਅੱਜ ਸਭ ਤੋਂ ਵੱਡੀ ਗੱਲ ਆ ਕੱਟੜਤਾ ਛੱਡ ਕੇ ਗੁਰੂ ਦਾ ਪ੍ਰਚਾਰ ਕਰਨ ਦੀ, ਗੁਰੂ ਦਾ ਗਿਆਨ ਦੱਸਣ ਦੀ। ਗੁਰੂ ਦਾ ਗਿਆਨ ਕੀ ਹੈ? ਜੇ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਕਰਾਂ, ਮੈਂ ਹੁਣ ਮੇਰਾ ਗੁਰੂ ਕੌਣ ਆ? ਮੇਰਾ ਗੁਰੂ ਹੈਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ, ਮੇਰਾ ਗੁਰੂ ਆ, ਠੀਕ ਹੈ। ਮੈਂ ਕੱਟੜ ਨਹੀਂ ਹੈਗਾ, ਪਰ ਮੇਰਾ ਗੁਰੂ ਦਾ ਮੈਂ ਕਹਿਣਾ ਵੀ ਜਿਸ ਪ੍ਰਕਾਰ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਚਾਰ ਹੋਵੇ ਤਾਂ ਭਾਰਤ ਦੇ ਵਿੱਚ ਸਾਰੇ ਦੇ ਵਿੱਚ ਸ਼ਾਂਤੀ ਆ ਸਕਦੀ ਆ, ਪੂਰੀ ਦੁਨੀਆ ਦੇ ਵਿੱਚ ਸ਼ਾਂਤੀ ਆ ਸਕਦੀ ਆ। ਅੱਜ ਗੁਰੂ ਦਾ ਪ੍ਰਚਾਰ ਹੈ ਨਹੀਂ, ਕੱਟੜਤਾ ਦਾ ਪ੍ਰਚਾਰ ਜ਼ਿਆਦਾ ਆ। ਗੁਰੂ ਦੇ ਗਿਆਨ ਦੀ ਜਦੋਂ ਪ੍ਰਚਾਰ ਹੋ ਗਿਆ ਨਾ, ਉਦਣ ਬੇਸ਼ੱਕ ਜਿਵੇਂ ਅੱਜ ਕਈ ਅਸੀਂ ਗੱਲਾਂ ਕਰਦੇ ਨੇ ਵੀ ਉਦਣ ਸਿੱਖ ਰਾਜ ਵੀ ਆਜੂ, ਸਾਰਾ ਕੁਛ ਆਜੂ। ਜੇ ਅਸੀਂ ਗੱਲ ਕਰੀਏ ਹੁਣ ਜੇਕਰ ਗਿਆਨ ਹੀ ਨਹੀਂ ਹੈਗਾ ਗੁਰੂ ਦਾ, ਉਹ ਗੁਰੂ ਦਾ ਗਿਆਨ ਹੀ ਐਸਾ ਗਿਆਨ ਆ ਕਿ ਲੋਕਾਂ ਦੀਆਂ ਜਿਹੜੀਆਂ ਭਾਵਨਾ ਨੇਗੀਆਂ, ਲੋਕਾਂ ਨੂੰ ਗਿਆਨ ਮਿਲ ਜੂਗਾ, ਲੋਕਾਂ ਨੂੰ ਪਤਾ ਲੱਗ ਜੂਗਾ ਵੀ ਅਸਲੀਅਤ ਜ਼ਿੰਦਗੀ ਕੀ ਆ। ਹੁਣ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦਾ ਜਿਹੜਾ ਆਪਾਂ ਪੜ੍ਹਦੇ ਹਾਂ ਵੀ ਬਾਬਰ ਨੂੰ ਜਾਬਰ ਕਹਿਣ ਵਾਲੀ ਗੱਲ ਆ, ਜਾਂ ਇੱਕ ਓੰਕਾਰ ਦੀ ਗੱਲ ਆ, ਪਰਮਾਤਮਾ ਇੱਕ ਹੈ, ਏਕਤਾ ਪੈਦਾ ਕਰਨੀ, ਸਾਰੀ ਗੱਲ ਇੱਕ ਤੇ ਖੜ੍ਹੀ ਆ, ਇੱਕ ਓੰਕਾਰ ਦੀ ਏਕਤਾ ਵੀ ਅਸੀਂ ਲੋਕ ਵੀ ਇੱਕ ਆ, ਅਸੀਂ ਸਭ ਇੱਕ ਪਰਮਾਤਮਾ ਦੇ ਬਣਾਏ ਹੋਏ ਆ।
ਇਹ ਜਿਹੜੀ ਗੱਲ ਆ, ਸਾਨੂੰ ਅੱਜ ਗੁਰੂ ਦੇ ਪ੍ਰਚਾਰ ਦੀ ਲੋੜ ਆ, ਗੁਰੂ ਦੇ ਗਿਆਨ ਦੀ ਜ਼ਰੂਰਤ ਆ। ਸਾਰੇ ਧਰਮ ਬੜੇ ਸਤਿਕਾਰਯੋਗ ਨੇਗੇ, ਪਰ ਧਰਮ ਨੂੰ ਉਹੀ ਗੱਲ ਆ ਵੀ ਧਰਮ ਨੂੰ ਜੇ ਅਸੀਂ ਕਮਾਵਾਂਗੇ ਤਾਂ ਹੈ। ਇਕੱਲਾ ਅਸੀਂ ਇਹ ਕਹਿ ਦਈਏ ਵੀ ਅਸੀਂ ਸਿੱਖ ਧਰਮ ਦੇ ਵਿੱਚ ਪੈਦਾ ਹੋਏ ਹਾਂ, ਅਸੀਂ ਮੁਸਲਮਾਨ ਧਰਮ ਦੇ ਵਿੱਚ ਪੈਦਾ ਹੋਏ, ਅਸੀਂ ਹਿੰਦੂ 'ਚ ਪੈਦਾ ਹੋਏ, ਇਹ ਧਰਮ ਨਹੀਂ। ਧਰਮ ਨੂੰ ਹਰ ਇੱਕ, ਇੱਕ ਮਿੰਟ ਮੈਂ ਤੁਹਾਨੂੰ ਇੱਕ ਗੱਲ ਛੋਟੀ ਜਿਹੀ ਤੁਹਾਨੂੰ ਗੱਲ ਦੱਸ ਕੇ ਸਮਾਪਤ ਕਰਦਾ। ਲੈ ਅੱਜ ਹੀ ਜਿਹੜੀ ਮੈਂ ਕਥਾ ਦੇ ਵਿੱਚੋਂ ਗੱਲ ਸੁਣੀ ਸੰਤ ਮਸਕੀਨ ਦੇ ਵਿੱਚੋਂ, ਕਹਿੰਦਾ ਵੀ ਜਿਹੜੀ ਪ੍ਰਾਪਰਟੀ ਆ, ਕਿਸੇ ਦੀ ਜ਼ਮੀਨ ਜਾਇਦਾਦ ਆ, ਜੇ ਹੁਣ ਤੇਰੇ ਕੋਲੇ ਜ਼ਮੀਨ ਜਾਇਦਾਦ ਆ, ਉਹ ਤੇਰੇ ਪੁੱਤ ਨੂੰ ਦਿੱਤੀ ਜਾ ਸਕਦੀ ਆ। ਤੇਰੇ ਪੁੱਤ ਨੂੰ ਤੂੰ ਇੱਕ ਚੀਜ਼ ਨਹੀਂ ਦੇ ਸਕਦਾ, ਧਰਮ ਨਹੀਂ ਦੇ ਸਕਦਾ। ਹੁਣ ਧਰਮ ਕਿਵੇਂ ਨਹੀਂ, ਹੁਣ ਤੇਰੇ ਪੁੱਤ ਨੂੰ ਧਰਮ ਕਮਾਉਣਾ ਪੈਣਾ। ਤੇਰੀ ਜ਼ਮੀਨ ਜਾਇਦਾਦ ਆ, ਉਹ ਤੂੰ ਜ਼ਮੀਨ ਜਾਇਦਾਦ ਆਪਣੇ ਨਾਂ ਲਵਾ ਦੇਗਾ। ਹੁਣ ਜੇ ਜਿਹੜੀ ਤੇਰੇ 'ਚ ਚੰਗਿਆਈ ਆ, ਉਹ ਤੂੰ ਤੇਰੇ ਪੁੱਤ ਨੂੰ ਪੈਦਾ ਕਰਨੀ ਪੈਣੀ ਆ ਨਾ। ਹੁਣ ਜਿਹੜੇ ਤੇਰੀ ਔਲਾਦ ਆ, ਜੇ ਹੁਣ ਔਲਾਦਾਂ ਕਿੰਨੀਆਂ ਮਾੜੀਆਂ ਨਿਕਲਦੀਆਂ ਨੇ, ਕਈ ਦੇਖਿਆ ਕਿ ਆਪਾਂ ਕਿੰਨੇ ਚੰਗੇ ਇਨਸਾਨ ਹੁੰਦੇ ਨੇ, ਉਹਨਾਂ ਦੀ ਔਲਾਦ ਮਾੜੀ ਨਿਕਲ ਜਾਂਦੀ ਹੈ। ਇੰਨੇ ਵਧੀਆ ਬੰਦੇ ਹੁੰਦੇ ਨੇ, ਉਹਨਾਂ ਦੀ ਔਲਾਦ ਉਹਨਾਂ ਦੇ ਮੱਥੇ ਤੇ ਕਲੰਕ ਲਵਾਉਂਦੀ ਆ। ਇਤਿਹਾਸ ਗਵਾਹ ਹੈ। ਉਹ ਗੱਲ ਸੰਤ ਮਸਕੀਨ ਜੀ ਨੇ ਉਦਾਹਰਨਾਂ ਦੇ ਕੇ ਦੱਸਿਆ, ਕਹਿੰਦਾ ਪ੍ਰਹਲਾਦ ਸੀਗਾ, ਪ੍ਰਹਲਾਦ, ਉਹਦਾ ਪਿਤਾ ਸੀ ਹਰਨਾਕਸ, ਉਹ ਕਿੰਨਾ ਮਾੜਾ ਸੀਗਾ, ਪ੍ਰਹਲਾਦ ਕਿੰਨਾ ਚੰਗਾ ਸੀ। ਇਹ ਅਨੇਕਾਂ ਉਦਾਹਰਨਾਂ ਦਿੱਤੀਆਂ ਅੱਜ ਉਹਨਾਂ ਨੇ ਵੀ ਇਹ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀ ਗੱਲ ਕਰੀਏ, ਉਹਨਾਂ ਦੇ ਪ੍ਰਿਥਵੀ ਚੰਦ ਇੱਕ ਉਹਨਾਂ ਦਾ ਬੇਟਾ ਸੀ ਤੇ ਗੁਰੂ ਅਰਜਨ ਦੇਵ ਵੀ ਬੇਟਾ ਸੀ। ਪ੍ਰਿਥਵੀ ਚੰਦ ਕਿੰਨਾ ਜਿਹੜਾ ਗੁਰੂ ਘਰ ਦਾ ਦੋਖੀ ਹੋਇਆ। ਇਹ ਜਿਹੜੀ ਗੱਲ ਆ ਵੀ ਇਹ ਜਿਹੜੇ ਧਰਮ ਆ, ਧਰਮ ਹਰ ਇੱਕ ਨੂੰ ਕਮਾਉਣਾ ਪੈਂਦਾ। ਇਹ ਕਿਸੇ ਵੀ ਤੁਸੀਂ ਆਪਣੇ ਔਲਾਦ ਜਾਂ ਕਿਸੇ ਬੱਚੇ ਨੂੰ ਨਹੀਂ ਦੇ ਸਕਦੇ। ਜ਼ਮੀਨ ਜਾਇਦਾਦ ਤੁਸੀਂ ਆਪਣੀ ਦੇ ਸਕਦੇ ਹੋ, ਇਹ ਗੱਲ ਆ।
ਬਿਲਕੁਲ ਬਿਲਕੁਲ। ਦੱਸ ਦਈਏ ਕਿ Bhana Sidhu ਪਹੁੰਚੇ ਸੀ ਮਲੇਰਕੋਟਲਾ, ਜਿੱਥੇ ਕਿ ਸੰਸਥਾ ਵੱਲੋਂ ਫ੍ਰੀ ਕੈਂਪ ਲਾਇਆ ਗਿਆ ਸੀ ਤੇ ਵਾਕਈ ਇਨਸਾਨੀਅਤ ਦੀ ਗੱਲ ਕੀਤੀ ਆ ਤੇ ਕਿਹਾ ਕਿ ਸਿਆਸਤ ਦੇ ਵਿੱਚ ਆਉਣ ਦਾ ਹਾਲੇ ਮੂਡ ਨਹੀਂ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਵੱਲ ਰੁਖ ਕੀਤਾ ਜਾ ਸਕੇ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ।